ਸ਼ਲੋਕ ਮਹੱਲਾ ਤੀਜਾ। ਬਾਵਾਣੀਆਂ ਕਹਾਣੀਆਂ।
ਸਿੱਖਾਂ ਨੇ ਗੁਰੂ ਅਮਰਦਾਸ ਸਾਹਿਬ ਦੇ ਪਾਸ ਪੁੱਛਿਆ ਕਿ ਗਰੀਬ ਨਵਾਜ ਸਤਿਗੁਰੂ ਜੀ, ਜਿਵੇਂ ਗੁਰੂ ਅੰਗਦ ਸਾਹਿਬ ਨੇ ਸ੍ਰੀ Guru_Nanak_Dev ਜੀ ਦੀ ਕਥਾ ਖਡੂਰ ਸਾਹਿਬ 'ਚ ਬੈਠ ਕੇ ਭਾਈ ਬਾਲੇ ਦੇ ਪਾਸੋਂ ਸੁਣੀ ਸੀ, ਇਹ ਗਰੀਬ ਨਵਾਜ ਸੱਚੇ ਪਾਤਸ਼ਾਹ ਗੁਰੂ ਮਹਾਰਾਜ ਸਾਹਿਬ ਨੇ ਜਨਮ ਸਾਖੀ ਬਣਾਈ, ਸੰਗਤਾਂ ਦੇ ਗੁਰੂ ਸਾਹਿਬ ਦੇ ਉਪਕਾਰ ਜਿਹੜੇ ਸੀ ਉਹ ਚੇਤੇ ਆਏ, ਤਾਂ ਮਹਾਰਾਜ ਸਾਹਿਬ ਸੁਣ ਕੇ ਸਿੱਖਾਂ ਨੂੰ ਉੱਤਰ ਦਿੰਦੇ ਹਨ, ਹੇ ਭਾਈ,
ਬਾਬਾਣੀਆਂ ਕਹਾਣੀਆਂ।
ਹੇ ਭਾਈ, ਬਾਬਾਣੀਆਂ ਬਾਬੇ ਸਤਿਗੁਰੂ ਨਾਨਕ ਦੇਵ ਜੀ ਦੀਆਂ, ਬਾਬਾ ਜੀ ਦੀਆਂ ਜਿਹੜੀਆਂ ਕਹਾਣੀਆਂ ਜਿਵੇਂ ਜਿਵੇਂ ਜੀਆਂ ਨੂੰ, ਜਿਵੇਂ ਕੌਡੇ ਰਾਖਸ਼ ਨੂੰ ਨਿਹਾਲ ਕੀਤਾ, ਜਿਸ ਪ੍ਰਕਾਰ ਸਾਧ ਸੰਗਤ ਜੀ ਸੱਜਣ ਠੱਗ ਵਰਗਿਆਂ ਨੂੰ ਤਾਰਿਆ, ਇਹ ਜਿਹੜੀਆਂ ਕਥਾ ਕਹਾਣੀਆਂ ਬਾਬਾ ਜੀ ਦੀਆਂ ਹਨ।
ਪੁੱਤ ਸਪੁੱਤ ਕਰੇਨ।
ਪੁੱਤਰਾਂ ਵਿੱਚੋਂ ਬਾਬਾ ਸ੍ਰੀ ਚੰਦ, ਲਖਮੀ ਦਾਸ ਆਦਿਕ ਤਾਂ ਜਿਹੜੇ ਸਨ ਉਹ ਮੇਰ ਵਿੱਚ ਹੀ ਪੈ ਗਏ ਕਿ ਅਸੀਂ ਗੁਰੂ ਕੇ ਪੁੱਤਰ ਹਾਂ, ਅਸੀਂ ਕਿਉਂ ਸੇਵਾ ਕਰੀਏ। ਪੁੱਤਰਾਂ ਵਿੱਚੋਂ ਸੁਪੁੱਤਰ ਪੁੱਤਰ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਉਹ ਉਚਾਰਨਾ ਕੀਤੀਆਂ। ਭਾਈ ਬਾਲੇ ਸਾਹਿਬ ਨੂੰ ਬੈਠ ਕੇ ਉਹ ਕਥਾ ਖਡੂਰ ਸਾਹਿਬ ਵਿੱਚ ਮਹਾਰਾਜ ਜੀ ਨੇ ਸੁਣਨਾ ਕੀਤੀ। ਇਉਂ ਪੁੱਤਰਾਂ ਵਿੱਚੋਂ ਜਿਹੜੇ ਸੁਪੁੱਤਰ ਪੁੱਤਰ ਹੈ ਉਹ ਸਤਿਗੁਰਾਂ ਦੀਆਂ ਕਥਾ ਕਹਾਣੀਆਂ ਤਾਂ ਹੀ ਕਰਦੇ ਹਨਗੇ। ਸੋ ਪੁੱਤਰਾਂ ਵਿੱਚੋਂ ਉਹ ਸ੍ਰੇਸ਼ਟ ਸਿੱਖਾਂ ਵਿੱਚੋਂ ਸ੍ਰੇਸ਼ਟ ਸੁਪੁੱਤਰ ਸਿੱਖ ਹਨਗੇ ਜੋ ਸਤਿਗੁਰੂ ਜੀ ਦੇ ਅੰਮ੍ਰਿਤ ਰੂਪ ਉਪਦੇਸ਼ ਦੀਆਂ ਕਥਾ ਕਹਾਣੀਆਂ ਨੂੰ ਉਚਾਰਦੇ ਹਨ।
ਜੇ ਸਤਿਗੁਰ ਭਾਵੈ ਸੋ ਮੰਨ ਲੈਨ,
ਜਿਹੜਾ ਸਤਿਗੁਰੂ ਜੀ ਨੂੰ ਹੁਕਮ ਪਾਉਂਦਾ ਹੈ, ਜੋ ਆਗਿਆ ਕੀਤੀ ਉਹਨੂੰ ਸਿੱਖ ਜਿਹੜੇ ਮੰਨ ਲੈਂਦੇ ਹਨ, ਉਹ ਪੁੱਤਰਾਂ ਵਿੱਚੋਂ ਸੁਪੁੱਤਰ ਪੁੱਤਰ ਹਨ।
ਸੇਈ ਕਰਮ ਕਰੇਨ।
ਸੇਈ ਉਹ ਜਿਹੜੇ ਮਹਾਰਾਜ ਕਰਮ ਕਰਨ ਵਾਸਤੇ ਕਹੇ ਹੈ, ਨਿਸ਼ਕਾਮ ਕਰਮ, ਭਾਵ ਭਗਤੀ, ਉਪਕਾਰ ਵਾਲੇ ਕਰਮਾਂ ਨੂੰ ਉਹ ਕਰਦੇ ਹਨ।
ਜਾਏ ਪੁੱਛੋ ਸਿਮਰਤ ਸਾਸਤ ਬਿਆਸ ਸੁਕ ਨਾਰਦ,
ਇਹ ਜਾ ਕੇ ਪੁੱਛੋ 27 ਸਿਮਰਤੀਆਂ ਰਚਣ ਵਾਲਿਆਂ ਨੂੰ, 6 ਸ਼ਾਸਤਰਾਂ ਰਚਣ ਵਾਲਿਆਂ ਨੂੰ, ਵਿਆਸ ਆਦਿਕਾਂ ਨੂੰ, ਸੁਖਦੇਵ ਜੀ ਨੂੰ, ਨਾਰਦ ਆਦਿਕਾਂ ਨੂੰ,
ਬਚਨ ਸਭ ਸ੍ਰਿਸ਼ਟ ਕਰੇਨ।
ਇਹਨਾਂ ਦੇ ਪੁਸਤਕ ਪੜ੍ਹ ਕੇ ਵੇਖੋ, ਸਾਰੇ ਸ੍ਰੇਸ਼ਟ ਬਚਨ ਕਹਿੰਦੇ ਹੈ ਕਿ ਗੁਰੂ ਮਹਾਰਾਜ ਸਾਹਿਬ ਦੀਆਂ ਜਿਹੜੀਆਂ ਕਥਾ ਇਹਨਾਂ ਨੇ ਅਵਤਾਰਾਂ ਦੀ ਵਿਆਸ ਨੇ 24 ਅਵਤਾਰਾਂ ਦੀ ਕਥਾ ਭਾਗਵਤ 'ਚ ਲਿਖੀ ਹੈ। ਇਸੇ ਪ੍ਰਕਾਰ ਸੁਖਦੇਵ ਨੇ ਸਰਵਣ ਕਰਾਈ ਹੈ। ਇਸੇ ਪ੍ਰਕਾਰ ਜਨਕ ਰਿਖੀ ਨੇ ਸਰਵਣ ਕੀਤੀ ਹੈ ਰਿਖੀਆਂ ਦੇ ਪਾਸੋਂ। ਇਸ ਪ੍ਰਕਾਰ ਸਿਮਰਤੀਆਂ ਦੇ ਰਚਣ ਵਾਲੇ ਜਾਗਵਲਕ ਆਦਿਕ ਸਿਮਰਤੀ, ਵਸਿਸ਼ਟ ਸਿਮਰਤੀ, ਮਨੂ ਸਿਮਰਤੀ ਆਦਿਕ, ਛੇ ਸ਼ਾਸਤਰ ਸਾਂਖ ਨਿਆਂ ਆਦਿਕ, ਬਿਆਸ ਰਿਖੀ ਆਦਿਕਾਂ ਨੇ, ਸੁਖਦੇਵ ਇਹਦੇ ਪੁੱਤਰ ਨੇ, ਨਾਰਦ ਮੁਨੀ ਨੇ ਬਿਆਸ ਨੂੰ ਭਾਵ ਭਗਤੀ ਦਾ ਉਪਦੇਸ਼ ਬਖਸ਼ਿਆ। ਸੁਖਦੇਵ ਨੇ ਪ੍ਰੀਸ਼ਤ ਰਾਜੇ ਨੂੰ ਸੁਣਾਉਣਾ ਕੀਤਾ ਭਾਗਵਤ।
ਇਉਂ ਸਾਰੇ ਸ੍ਰੇਸ਼ਟ ਬਚਨ ਕਹਿੰਦੇ ਹਨਗੇ ਜਿੰਨੇ ਹਨਗੇ ਸਾਰੀ ਸ੍ਰਿਸ਼ਟੀ ਵਿੱਚ। ਇਹ ਸਾਰੇ ਮਹਾਰਾਜ ਸਾਹਿਬ ਦੀਆਂ ਜਿਹੜੀਆਂ ਜਿਵੇਂ ਉਪਕਾਰ ਕੀਤੇ ਅਵਤਾਰ ਧਾਰ ਕੇ, ਜਿਵੇਂ ਜੀਆਂ ਨੂੰ ਜੀ ਦਾਨ ਦਿੱਤਾ ਹੈ, ਉਹ ਸ੍ਰੇਸ਼ਟ ਪੁਰਖ ਸਾਰਿਆਂ ਬਚਨਾਂ ਨੂੰ ਕਹਿੰਦੇ ਹੈ। ਜਿਹੜੇ ਆ ਸ੍ਰੇਸ਼ਟਾਂ ਨੂੰ ਤਾਂ ਕੀ ਕਰਨਾ ਹੈ, ਉਹਦਾ ਹੋਰ ਪਾਸੇ ਬੇਮੁਖ ਹੋ ਕੇ ਲੱਗੇ ਰਹਿੰਦੇ ਹਨਗੇ।
ਸੱਚੈ ਲਾਏ ਸੱਚ ਲੱਗੇ,
ਅਤੇ ਇਸੇ ਪ੍ਰਕਾਰ ਸੱਚੇ ਲਾਏ, ਜਿਹੜੇ ਸੱਚੇ ਨਾਮ ਚ ਮਾਰਨ ਲਾਏ ਹੈ, ਉਹ ਸੱਚ ਨਾਮ 'ਚ ਲੱਗੇ ਹਨ।
ਸਦਾ ਸੱਚ ਸਮਾਲੀਨ।
ਉਹ ਸਦਾ ਸਦਾ ਸੱਚੇ ਨੂੰ ਸੰਭਾਲਦੇ ਆ, ਯਾਦ ਕਰਦੇ ਰਹਿੰਦੇ ਹਨ।
ਨਾਨਕ ਆਏ ਸੇ ਪਰਵਾਣ ਭਏ,
ਸਤਿਗੁਰੂ ਜੀ ਕਹਿੰਦੇ ਨੇ ਆਏ ਹੋਏ ਸੰਸਾਰ ਵਿੱਚ ਉਹ ਪ੍ਰਮਾਣਿਕ ਹੋਏ ਆ ਸ੍ਰਿਸ਼ਟੀ ਵਿੱਚ,
ਜੇ ਸਗਲੇ ਕੁਲ ਤਾਰੇਨ।
ਜਿਹੜੇ ਆਪ ਵੀ ਤਰ ਜਾਂਦੇ ਆ, ਸਾਰੀਆਂ ਕੁਲਾਂ ਨੂੰ ਵੀ ਤਾਰ ਦਿੰਦੇ ਆ ਮਹਾਰਾਜ ਦੇ ਭਜਨ Simran ਚ ਲਾ ਕੇ, ਭਾਵ ਭਗਤੀ ਚ ਲਾ ਕੇ।
ਮਹੱਲਾ ਤੀਜਾ। ਗੁਰੂ ਜਿਨ੍ਹਾਂ ਕਾ ਅੰਧਲਾ,
ਜਿਹੜੇ ਮਹਾਰਾਜ ਸੰਟੋਪੀ ਸਰ ਕੱਪਣੀ ਜੁੱਤੇ ਸਣੇ ਖੁਦਾ ਬਣੇ ਰਹਿੰਦੇ ਹੈ, ਉਹਨਾਂ ਦੀ ਬਾਬਤ ਦੱਸੋ। ਕਹਿੰਦੇ ਅਸੀਂ ਬ੍ਰਹਮ ਹੈ। ਮਹਾਰਾਜ ਸਾਹਿਬ ਕਹਿੰਦੇ ਉਹਨਾਂ ਦੀ ਹਾਲਤ ਸੁਣੋ ਗੁਰਸਿੱਖੋ, ਜਿਨ੍ਹਾਂ ਦਾ ਗੁਰੂ ਅਗਿਆਨੀ ਅੰਧਾ ਹੈ, ਮਨ ਬੁੱਧ ਰੂਪੀ ਨੇਤਰਾਂ 'ਚ ਵਿਚਾਰ ਰੂਪੀ ਨਿਗਾਹ ਹੈ ਨਹੀਂ, ਪਰੋਖ ਪਰੋਖ ਗਿਆਨ ਰੂਪੀ ਨਿਗਾਹ ਹੈ ਨਹੀਂ।
ਗੁਰੂ ਜਿਨ੍ਹਾਂ ਕਾ ਅੰਧਲਾ, ਸਿੱਖ ਭੀ ਅੰਧੇ ਕਰਮ ਕਰੇਨ।
ਉਹਨਾਂ ਦੇ ਚੇਲੇ ਵੀ ਅੰਧਤਾਈ ਵਾਲੇ ਕਰਮਾਂ ਨੂੰ ਕਮਾਉਂਦੇ ਰਹਿੰਦੇ, ਹਨੇਰਾ ਢੋਣ ਦੀ ਨਿਆਈ ਅਗਿਆਨਤਾ ਦੇ ਕਰਮ ਹਰ ਵਕਤ ਕਰਦੇ ਰਹਿੰਦੇ ਹਨ।
ਓਏ ਭਾਣੈ ਚੱਲਨ ਆਪਣੈ,
ਉਹ ਆਪਦੀ ਖੁਦ ਪਸੰਦੀ ਵੀ ਚੱਲਦੇ ਹੈ, ਜਿਵੇਂ ਉਹਨਾਂ ਦਾ ਮਨ ਦੀ ਮਰਜ਼ੀ ਹੈ ਉਸ ਤਰ੍ਹਾਂ ਚੱਲਦੇ ਹਨ।
ਨਿਤ ਝੂਠੋ ਝੂਠ ਬੁਲੇਨ।
ਉਹ ਆਪ ਝੂਠੇ ਹੈ, ਝੂਠ ਬੋਲ ਕੇ ਲੋਕਾਂ ਨੂੰ ਕਹਿੰਦੇ ਮੈਨੂੰ ਅੱਜ ਖੁਦਾ ਦੇ ਦਰਸ਼ਨ ਹੋਏ ਹੈ, ਮੈਂ ਇਸ ਪ੍ਰਕਾਰ ਦਰਸ਼ਨ ਕੀਤੇ ਐ, ਉਹਦੇ ਨਾਲ ਝਗੜਾ ਮੇਰਾ ਹੋਇਆ। ਇਉਂ ਆਪ ਵੀ ਝੂਠੇ ਹੈ, ਚੇਲਿਆਂ ਨੂੰ ਵੀ ਝੂਠ ਸਿਖਾਉਂਦੇ ਬੋਲਣਾ, ਝੂਠ ਹੀ ਝੂਠ ਬੋਲਦੇ ਹਨ ਸਾਰੇ।
ਕੂੜ ਕੁਸਤ ਕਮਾਵਦੇ,
ਉਹ ਕੂੜ ਝੂਠ ਦੀ ਕਮਾਈ ਕਰਦੇ ਐ, ਕੁਸਤ ਨਾਲ ਉਲਟਾ ਹਠ ਕਰਦੇ ਐ, ਕੁਰਸਤ ਖੋਟੇ ਕਰਮਾਂ ਨੂੰ ਕਮਾਉਂਦੇ ਹਨ।
ਪਰ ਨਿੰਦਾ ਸਦਾ ਕਰੇਨ।
ਉਹਨਾਂ ਦਾ ਸੁਭਾਅ ਵੀ ਪਰਾਈ ਨਿੰਦਿਆ ਹੀ ਹਮੇਸ਼ਾ ਕਰਦੇ ਰਹਿਣਾ, ਨਿੰਦਿਆ ਕਰਕੇ ਵੀ ਸਾਰਿਆਂ ਦਾ ਖੰਡਨ ਕਰੋ ਤੇ ਫੇਰ ਸਾਡੀ ਉਪਮਾ ਹੋਵੇਗੀ। ਇਸ ਪ੍ਰਕਾਰ ਜਿਵੇਂ ਸਤਿਆਰਥ ਪ੍ਰਕਾਸ਼ ਨਿੰਦਿਆ ਹੀ ਸਾਰਿਆਂ ਮਹਾਤਮਾ ਦੀ ਲਿਖੀ ਹੈ, ਇਸੇ ਪ੍ਰਕਾਰ ਦਇਆਨੰਦ ਨੇ ਇਉਂ ਪਰਾਈ ਨਿੰਦਿਆ ਹਮੇਸ਼ਾ ਕਰਦੇ ਰਹਿੰਦੇ, ਐਸੇ ਵਿਗੜੇ ਹੋਏ ਲੋਕ ਹਨ।
ਓਏ ਆਪ ਡੁੱਬੇ ਪਰ ਨਿੰਦਕਾ,
ਉਹ ਤਾਂ ਆਪ ਵੀ ਡੁੱਬ ਗਏ ਹੈ, ਪਰ ਵਿਸ਼ੇਸ਼ ਕਰਕੇ ਹੋਰ ਜਿਹੜੇ ਨਿੰਦਕ ਉਹਨਾਂ ਦੀ ਸੰਗਤ ਕਰਨ ਵਾਲੇ ਨਿੰਦਕਾਂ ਦੇ ਸਮੇਤ
ਸਗਲੇ ਕੁਲ ਡੂਬੇਨ।
ਆਪਦੀਆਂ ਸਾਰੀਆਂ ਕੁਲਾਂ ਨੂੰ ਵੀ ਪਰਾਈ ਨਿੰਦਿਆ ਕਰਨ 'ਚ ਨਿੰਦਕ ਪੁਰਖਾਂ ਨੇ ਕੁਲਾਂ ਨੂੰ ਡੋਬ ਦਿੱਤਾ ਹੈ।
ਨਾਨਕ ਜਿਤ ਓਏ ਲਾਏ ਤਿਤ ਲੱਗੇ।
ਮਹਾਰਾਜ ਕਹਿੰਦੇ ਕਹਿਣਾ ਵੀ ਉਹਨਾਂ ਨੂੰ ਕੀ ਹੈ, ਕਰਮਾਂ ਦੇ ਮਾਰੇ ਹੋਏ ਹੈ। ਜਿਹੇ ਜਿਹੇ ਉਹਨਾਂ ਦੇ ਕਰਮ, ਜਿਹਾ ਜਿਹਾ ਮੂੰਹ ਹੀ ਚਪੇੜ ਮਾਰੀ ਹੈ, ਜਿਹੇ ਜਿਹੇ ਕਰਮਾਂ ਦੇ ਅਨੁਸਾਰ ਮਾਰਨ ਲਾਏ ਉਸ ਪਾਸੇ ਉਹ ਲੱਗੇ ਹੋਏ ਹਨ।
ਓਏ ਬਪੜੇ ਕਿਆ ਕਰੇਨ।
ਉਹ ਵਿਚਾਰੇ ਕਰਮਾਂ ਦੀ ਮਾਰ ਜਿਨ੍ਹਾਂ ਤੇ ਪਈ, ਕਰਨ ਵੀ ਕੀ, ਉਹਨਾਂ ਦੇ ਕਰਮਾਂ ਨੇ ਹਾਰ ਦੇਤੀ, ਇਸ ਤਰ੍ਹਾਂ ਦੀ ਹਾਲਤ ਹੋ ਰਹੀ ਹੈ।
ਪੌੜੀ ਸਭ ਨਦਰੀ ਅੰਦਰ ਰੱਖਦਾ।
ਪਰਮੇਸ਼ਰ ਸਾਰੀ ਸ੍ਰਿਸ਼ਟੀ ਨੂੰ ਆਪ ਦੀ ਕਿਰਪਾ ਦੀ ਨਜ਼ਰੀ ਦੇ ਅੰਦਰ ਰੱਖਦਾ ਹੈ।
ਜੇਤੀ ਸਿਸ਼ਟ ਸਭ ਕੀਤੀ।
ਜਿੰਨੀ ਸ੍ਰਿਸ਼ਟੀ ਭਾਈ ਸਾਰੀ ਵਾਹਿਗੁਰੂ ਨੇ ਰਚਨਾ ਕੀਤੀ ਹੈ।
ਇਕ ਕੂੜ ਕੁਸਤ ਲਾਇਨ।
ਇੱਕ ਜਿਹੜੇ ਝੂਠੇ ਸੁਭਾਅ 'ਚ ਜਿਨ੍ਹਾਂ ਦਾ ਪਿਆਰ ਹੈ, ਉਹਨਾਂ ਨੂੰ ਉਲਟੇ ਹੱਠ ਕਰਨ ਵਿੱਚ, ਕੂੜ ਬੋਲਣ 'ਚ ਹੀ ਲਾ ਛੱਡਿਆ, ਕਰਮਾਂ ਅਨੁਸਾਰ ਫਲ ਦਿੰਦਾ ਹੈ।
ਮਨਮੁਖ ਵਿਗੂਤੀ।
ਉਹ ਮਨਮੁਖ ਖਰਾਬ ਹੁੰਦੀ ਸ੍ਰਿਸ਼ਟੀ ਮਨਮੁਖਾਂ ਦੀ।
ਗੁਰਮੁਖ ਸਦਾ ਧਿਆਈਐ।
ਇੱਕ ਗੁਰਮੁਖ ਹਨਗੇ, ਉਹਨਾਂ ਦਾ ਇਹ ਕੰਮ ਹੈ ਸਦਾ ਵਾਹਿਗੁਰੂ ਨੂੰ ਧਿਆਈਐ, ਧਿਆਉਂਦੇ ਹਨ।
ਅੰਦਰ ਹਰ ਪ੍ਰੀਤੀ।
ਉਹਨਾਂ ਦੇ ਅੰਦਰ ਵੀ ਪਰਮੇਸ਼ਰ ਦੀ ਪ੍ਰੀਤ ਜਾਗ ਪਈ ਹੈ।
ਜਿਨ ਕਉ ਪੋਤੈ ਪੁੰਨ ਹੈ।
ਜਿਨ੍ਹਾਂ ਦੇ ਪੋਤੇ ਹਿਰਦੇ ਰੂਪੀ ਖਜ਼ਾਨੇ 'ਚ ਪੂਰਬਲੇ ਨਿਸ਼ਕਾਮ ਕਰਮਾਂ ਰੂਪੀ ਪੁੰਨ ਹਨਗੇ,
ਤਿਨ ਵਾਤ ਸਪੀਤੀ।
ਉਹਨਾਂ ਦੇ ਅੰਦਰ ਬਾਤ ਮੁਖ ਵਿੱਚ ਸਪੀਤੀ ਸਿਫਤ ਨਿਕਲਦੀ ਹੈ। ਜਿਨ੍ਹਾਂ ਦੇ ਖਜ਼ਾਨੇ 'ਚ ਪੁੰਨ ਹੈ, ਹਿਰਦੇ ਰੂਪੀ ਖਜ਼ਾਨੇ 'ਚ, ਉਹਨਾਂ ਦੇ ਮੁਖੋਂ ਹਰ ਵਕਤ ਵਾਹਿਗੁਰੂ ਦੀ ਸਿਫਤ ਨਿਕਲੇਗੀ। ਅਤੇ ਤੈਨੂੰ ਬਾਤ ਸਪੀਤੀ, ਬਾਤ ਸੁਣਾ ਅੰਮ੍ਰਿਤ ਦਾ ਹੈ। ਉਹਨਾਂ ਨੇ ਅੰਮ੍ਰਿਤ ਪੀਤਾ, ਉਹ ਨਿਗੁਰੇ ਨਹੀਂ ਰਹਿੰਦੇ, ਅੰਮ੍ਰਿਤ ਪੀ ਕੇ ਨਿਹਾਲ ਹੋ ਜਾਂਦੇ ਹੈ। ਜਿਨ੍ਹਾਂ ਦੇ ਮੱਥੇ ਦੇ ਭਾਗ ਹਨਗੇ, ਤੈਨੂੰ ਬਾਤ ਸਪੀਤੀ, ਉਹਨਾਂ ਦੇ ਬਾਤ ਬਚਨ ਜਿਹੜੇ ਹੈ ਉਹ ਪੀਤੀ ਪ੍ਰੀਤੀ ਵਾਲੇ ਹਨ। ਪਾਠ ਸਪੀਤੀ ਕਰਨਾ, ਸਿਫਤ ਵਾਲੇ ਬਚਨ ਨਿਕਲਦੇ ਹਨ।
ਨਾਨਕ ਨਾਮ ਧਿਆਈਐ।
ਸਤਿਗੁਰੂ ਸਾਹਿਬ ਜੀ ਕਹਿੰਦੇ ਹਨ, ਪਰਮੇਸ਼ਰ ਦੇ ਨਾਮ ਨੂੰ ਭਾਈ ਧਿਆਉਣਾ ਕਰੀਏ।
ਸੱਚ ਸਿਫਤ ਸਨਾਈ।
ਇਸ ਪ੍ਰਕਾਰ ਸੱਚੇ ਦੀ ਸਿਫਤ ਕਰਕੇ ਸੱਚੇ ਦੀ ਸ਼ਨਾਖਤ ਹੁੰਦੀ ਹੈ, ਪਛਾਣ ਹੁੰਦੀ ਹੈ। ਸੱਚੇ ਸਿਫਤੀ ਦੀ ਸਿਫਤ ਕਰਕੇ ਸੁਣਾਈ, ਉਹਦੇ ਸਿਫਤੀ ਦੀ ਪ੍ਰਾਪਤੀ ਵਾਲੇ ਹੋਈਦਾ ਹੈ।
ਵਾਹ ਵਾਹ ਸੱਚੇ ਪਾਤਸ਼ਾਹ,
ਇਉਂ ਜਪੋ ਕਹੋ ਕਿ ਵਾਹ ਅਚਰਜ ਹੈ ਤੂੰ, ਬਸਮਾਦ ਰੂਪ ਹੈ ਸੱਚੇ ਪਾਤਸ਼ਾਹ।
ਤੂੰ ਸੱਚੀ ਨਾਈ।
ਤੂੰ ਆਪ ਸੱਚਾ ਹੈ, ਤੇਰੀ ਨਾਈ ਮਹਿਮਾ ਵੀ ਸੱਚੀ ਹੈ ਹੇ ਮਹਾਰਾਜ।
ਸ਼ਲੋਕ ਮਹੱਲਾ ਪਹਿਲਾ। ਸਤੀ ਪਾਪ ਕਰ ਸਤ ਕਮਾਹੇ।
ਸਤਿਗੁਰੂ ਮਹਾਰਾਜ ਸਾਹਿਬ ਦੇ ਪਾਸ ਸਾਧ ਸੰਗਤ ਜੀ ਸਿੱਧ ਮਿਲੇ ਹਨ ਅਚਲ ਬਟਾਲੇ ਵਿੱਚ। ਇਹਨਾਂ ਨੂੰ ਗੁਰੂ ਮਹਾਰਾਜ ਸਾਹਿਬ ਨੂੰ ਕਲਯੁਗ ਦੇ ਲੱਛਣ ਪੁੱਛੇ ਹਨ, ਤਾਂ ਗੁਰੂ ਸਾਹਿਬ ਨੂੰ ਕਿਹਾ, ਸਿੱਧੋ ਲਓ ਸੁਣੋ, ਤੁਹਾਨੂੰ ਕਲਯੁਗ ਦੇ ਲੱਛਣ ਸੁਣਾਈਏ, ਕਿਸ ਪ੍ਰਕਾਰ ਦੇ ਯੁੱਗ ਦੇ ਲੱਛਣ ਹਨ।
ਸਤੀ ਪਾਪ ਕਰ ਸਤ ਕਮਾਹੇ।
ਜਿਹੜੀਆਂ ਪਾਪ ਹਰ ਵਕਤ ਕਰਿਆ ਕਰਨਗੀਆਂ, ਆਪਣੇ ਮਾਲਕਾਂ ਨੂੰ ਆਪ ਹੀ ਜ਼ਹਿਰ ਦੇ ਕੇ ਮਾਰ ਦਿਆ ਕਰਨਗੀਆਂ ਗਲ ਘੁੱਟ ਕੇ, ਤੇ ਫਿਰ ਜਦੋਂ ਜਗ 'ਚ ਨਿੰਦਿਆ ਹੋਇਆ ਕਰੂਗੀ ਉਦੋਂ ਸਤੀ ਹੋਇਆ ਕਰਨਗੀਆਂ ਮੁਰਦਿਆਂ ਦੇ ਨਾਲ।
ਇਸ ਪ੍ਰਕਾਰ ਦੀਆਂ ਜਿਹੜੀਆਂ ਪਾਪ ਕਮਾਇਆ ਕਰਨਗੀਆਂ ਉਹ ਸਤੀਆਂ ਕਹਾਉਣਗੀਆਂ ਕਲਯੁਗ ਦੇ ਵਿੱਚ। ਉਹ ਸਤਵੰਤੀਆਂ ਕਰਨਗੀਆਂ ਤਾਂ ਪਾਪ ਤੇ ਕਹਾਉਣਗੀਆਂ ਸਤਵੰਤੀਆਂ। ਇਹ ਕਲਯੁਗ ਦੇ ਇਸਤਰੀਆਂ ਦਾ ਇਹੋ ਜਿਹਾ ਸੁਭਾਅ ਹੋਵੇਗਾ। ਸਤੀ ਸਾਧ ਆਪ ਨੂੰ ਕਹਾਉਣਗੇ ਜਿਹੜੇ ਪਾਪ ਕਰਨਗੇ, ਕਿਸੇ ਨੂੰ ਖੂਨ ਕਰ ਦੇਣਾ, ਨਾਸ ਕਰ ਦੇਣਾ, ਉੱਤੋਂ ਰੰਗੇ ਲੀੜਿਆਂ ਵਾਲੇ ਉੱਤੋਂ ਬਸਤਰ ਪਹਿਰ ਕੇ ਸਾਧ ਬਣ ਜਾਣਾ ਤੇ ਇਹ ਪਾਪਾਂ ਨੂੰ ਕਮਾ ਕਮਾ ਕੇ ਉਹ ਆਪਣੇ ਆਪ ਨੂੰ ਸਤੀ ਸਾਧ ਕਹਾਇਆ ਕਰਨਗੇ।
ਗੁਰ ਦੀਖਿਆ ਘਰ ਦੇਵਣ ਜਾਹਿ।
ਕਲਯੁਗ ਦੇ ਜਿਹੜੇ ਪਖੰਡੀ ਗੁਰੂ ਆਏ ਉਹ ਖਾਣ ਪੀਣ ਦੇ ਬਹਾਨੇ ਵੀ ਚੇਲੇ ਤੋਂ ਕੋਈ ਭੇਟਾ ਹੀ ਲਿਆਵਾਂਗੇ, ਸਿੱਖਿਆ ਘਰ ਦੇਣ ਵਾਸਤੇ ਜਾਇਆ ਕਰਨ, ਕਿਹਾ ਕਰਨਗੇ ਵੀ ਤੈਨੂੰ ਵਿਹਲ ਨਹੀਂ ਸੀ, ਅਸੀਂ ਕਿਹਾ ਤੈਨੂੰ ਗੁਰਮੰਤਰ ਘਰ ਹੀ ਦੇ ਆਈਏ। ਇਉਂ ਸਿੱਖਿਆ ਦੇਣ ਵਾਸਤੇ, ਖਾਣ ਪੀਣ ਵਾਸਤੇ ਜਿਵੇਂ ਭਾਵੜੇ ਹੈ ਉਹ ਬਾਣੀਆਂ ਦੇ ਚੁਬਾਰਿਆਂ 'ਚ ਹੀ ਆਸਣ ਲਾ ਲੈਂਦੇ ਆ ਕੇ। ਇਸ ਪ੍ਰਕਾਰ ਦੀਖਿਆ ਸਿੱਖਿਆ ਦੇਣ ਜਾਇਆ ਕਰਨਗੇ ਘਰਾਂ 'ਚ ਹੀ।
ਇਸਤਰੀ ਪੁਰਖੈ ਖਟਿਐ ਭਾਉ।
ਇਸਤਰੀ ਦਾ ਮਰਦ ਨਾਲ ਪੁਰਸ਼ ਨਾਲ ਪ੍ਰੇਮ ਤਾਂ ਹੋਇਆ ਕਰੂ ਜੇ ਖੱਟੀ ਲੈ ਕੇ ਆਇਆ ਕਰੂ, ਫੇਰ ਤਾਂ ਕਰਿਆ ਕਰੂਗੀ ਪ੍ਰੇਮ ਵੀ ਮੇਰਾ ਪਤੀ ਹੈ ਕਿਹਾ ਕਰੂਗੀ।
ਭਾਵੈ ਆਵ ਭਾਵੈ ਜਾਉ।
ਤੇ ਜੇ ਖੱਟੀ ਨਾ ਲਿਆਵੇ ਕਹੂਗੀ ਚਾਹੇ ਆ ਚਾਹੇ ਨਾ ਆ, ਕਿਤੇ ਜਾ, ਕੋਈ ਸਿਆਣਨਾ ਹੀ ਨਹੀਂ, ਉਸ ਦੇ ਨਾਲ ਮੁਹੱਬਤ ਨਹੀਂ ਇਸਤਰੀ ਕਰੇਗੀ। ਪਤੀਆਂ ਦੇ ਨਾਲ ਖੱਟੀ ਕਰਕੇ ਲਿਆਊ ਤਾਂ ਪ੍ਰੇਮ ਕਰਿਆ ਕਰਨਗੀਆਂ। ਇਹੋ ਜਿਹਾ ਇਸਤਰੀ ਪੁਰਸ਼ਾਂ ਦਾ ਪ੍ਰੇਮ ਹੋਵੇਗਾ। ਇਸੇ ਪ੍ਰਕਾਰ ਇਸਤਰੀ ਪੁਰਖ ਹੈ।
ਇਸਤਰੀ ਪੁਰਖੈ ਖਟਿਐ ਭਾਉ।
ਇਸਤਰੀ ਜਿਹੜੀ ਮਾਪਿਆਂ ਤੋਂ ਮਾਇਆ ਲਿਆਇਆ ਕਰੂਗੀ ਪੁਰਖ ਉਹਦੇ ਨਾਲ ਪ੍ਰੇਮ ਕਰਿਆ ਕਰਨਗੇ ਵੀ ਮੇਰੇ ਸੱਤ ਵਾਲੀ ਹੈ ਇਹ। ਤੇ ਇਸਤਰੀਆਂ ਉਹਨਾਂ ਪੁਰਖਾਂ ਨਾਲ ਪ੍ਰੇਮ ਕਰਿਆ ਕਰਨਗੀਆਂ ਜਿਹੜੇ ਖੱਟੀ ਖੱਟ ਕੇ ਲਿਆਇਆ ਕਰਨਗੇ।
ਭਾਵੈ ਆਵ ਭਾਵੈ ਜਾਉ।
ਭਾਵੇਂ ਉਹ ਆਵੇ ਤੇ ਚਾਹੇ ਚਲਿਆ ਜਾਵੇ, ਨਹੀਂ ਪਰਵਾਹ ਨਹੀਂ ਕਰਿਆ ਕਰਨ, ਨਾ ਪੁਰਖ ਦੀ ਨਾ ਇਸਤਰੀ ਦੀ ਉਹ ਕਰਿਆ ਕਰਨਗੇ। ਇਹੋ ਜਿਹੇ ਵਿਭਚਾਰੀ ਲੋਕ ਹੋਇਆ ਕਰਨਗੇ।
ਸਾਸਤ ਵੇਦ ਨਾ ਮਾਨੈ ਕੋਇ।
ਸ਼ਾਸਤਰ ਤੇ ਵੇਦਾਂ ਨੂੰ ਉੱਕਾ ਹੀ ਨਹੀਂ ਮੰਨਿਆ ਕਰਨਗੇ।
ਆਪੋ ਆਪੈ ਪੂਜਾ ਹੋਏ।
ਆਪ ਹੀ ਗੁਰੂ ਬਣ ਕੇ ਬਹਿ ਜਾ ਕਰਨ, ਕਹਿੰਦੇ ਸਾਨੂੰ ਸ਼ਾਸਤਰਾਂ ਦੀ ਲੋੜ ਨਹੀਂ, ਹੁਣ ਵੇਦਾਂ ਦੀ ਲੋੜ ਨਹੀਂ, ਆਪ ਹੀ ਖੁਦ ਖੁਦਾ ਗੁਰੂ ਹੈ ਅਸੀਂ। ਆਪੋ ਆਪ ਦੀ ਪੂਜਾ ਲਈ ਵੀ ਤੈਨੂੰ ਕਿੰਨੀ ਅੱਜ ਪੂਜਾ ਚੜ੍ਹੀ ਹੈ, ਮੈਨੂੰ ਇੰਨੀ ਚੜ੍ਹੀ ਹੈ। ਜੇ 22 ਮੰਜੀਆਂ ਲਾ ਕੇ ਬਹਿ ਗਏ ਸੀ ਬਾਬੇ ਬਕਾਲੇ ਵਿੱਚ, ਐਂ ਆਪੋ ਆਪਣੀ ਪੂਜਾ ਦੀ ਪੈ ਜਾਏਗੀ ਸਭ ਦੇ ਤਾਈਂ। ਕਿ ਲੈਲਪੁਰੀਆ ਜਿਹੜਾ ਆਪਣੇ ਹਰਨਾਮ ਸਿੰਘ ਸੀ, ਉਹਨੇ ਇੱਕ ਵਾਰੀ ਕਿਹਾ ਕਿ ਮੇਰੀ ਹਰਮੰਦਰ ਸਾਹਿਬ ਜਿੰਨੀ ਪੂਜਾ ਹੁੰਦੀ ਹੈ। ਇਸ ਪ੍ਰਕਾਰ ਮਾਣ ਕੀਤਾ। ਫਿਰ ਉਹਦੇ ਚੇਲੇ ਤੋਂ ਗਲਤੀ ਹੋ ਗਈ ਅੰਮ੍ਰਿਤਸਰੋਂ ਹੀ, ਉਹ ਨਲਾਇਕ ਜਾਣ ਕੇ ਉਸ ਨੂੰ ਚੇਲੇ ਨੂੰ ਉੱਥੋਂ ਕੱਢਣਾ ਪਿਆ। ਇਹੋ ਜਿਹੀ ਹਾਲਤ ਹੋ ਗਈ ਸੀ ਜਿਹੜੇ ਮਾਣ ਕਰ ਬਹਿੰਦੇ ਹੈ। ਇਉਂ ਆਪੋ ਆਪੋ ਦੀ ਪੂਜਾ ਕਰਨ ਵਿੱਚ ਫਸੇ ਹੋਏ ਹੈ ਵੀ ਸਾਡੀ ਪੂਜਾ ਹੁੰਦੀ ਹੈ। ਇਉਂ ਮਾਣ ਨਾ ਕਿ ਹਰਮੰਦਰ ਜਿੰਨੀ ਮੇਰੀ ਪੂਜਾ ਹੁੰਦੀ ਹੈ, ਮਾਣ ਕਰ ਬੈਠਾ ਅੰਮ੍ਰਿਤਸਰ 'ਚ।
ਕਾਜੀ ਹੋਏ ਕੈ ਬਹਿ ਨਿਆਏ।
ਇਸੇ ਪ੍ਰਕਾਰ ਕਹਿੰਦੇ ਕਾਜੀ ਹੋਏ ਕੇ ਬਹਿ ਨਿਆਂ। ਜਿਹੜੇ ਕਾਜੀ ਲੋਕ ਹਨ, ਮੈਜਿਸਟ੍ਰੇਟ ਹੈ ਅੱਜ ਕੱਲ੍ਹ ਜਿਵੇਂ, ਇਹ ਨਿਆਂ ਕਰਦੀ ਕੁਰਸੀ 'ਤੇ ਬੈਠਿਆ ਕਰਨਗੇ ਨਿਆਂ ਕਰਨ ਵਾਸਤੇ।
ਫੇਰੇ ਤਸਬੀਹ ਕਰੇ ਖੁਦਾਏ।
ਹੱਥ ਵਿੱਚ ਮਾਲਾ ਸਿਮਰਨਾ ਫੜਿਆ ਹੋਇਆ ਕਰੂਗਾ ਤੇ ਖੁਦਾ ਸੁਭਾਨ ਅੱਲਾ ਸੁਭਾਨ ਅੱਲਾ ਖੁਦਾ ਖੁਦਾ ਕਰਿਆ ਕਰਨਗੇ, ਜਾਪ ਲੋਕਾਂ ਨੂੰ ਸੁਣਾਉਣ ਵਾਸਤੇ ਵੀ ਸਾਡੀ ਫਾਹੀ 'ਚ ਫਸ ਜੇ ਆ ਕੇ।
ਵੱਢੀ ਲੈ ਕੇ ਹੱਕ ਗਵਾਏ।
ਅਤੇ ਵੱਢੀ ਲੈ ਕੇ ਉਹਦਾ ਹੱਕ ਜਿਹਦਾ ਹੋਇਆ ਕਰੂ ਨਾ ਜ਼ਮੀਨ ਦਾ, ਥਾਂ ਦਾ, ਉਹ ਗਵਾ ਦਿਆ ਕਰਨਗੇ। ਇੱਕ ਸਾਧ ਸੰਗਤ ਜੀ ਗੁੱਜਰ ਸੀ, ਉਹ ਬੈਠਕਾ ਬੰਨ੍ਹਦਾ ਹੁੰਦਾ ਸੀ, ਥਾਂ ਸੀ ਸ਼ਾਮ ਲਾਟ। ਉਹ ਉਸ ਬੈਠਕਾ ਬੰਨ੍ਹਣੇ ਕਰਕੇ ਗੁੱਜਰ ਦੀ ਮਾਲਕੀ ਉੱਥੇ ਹੋ ਗਈ ਤੇ ਜੁਲਾਹਾ ਉੱਥੇ ਆਪਦੀ ਜਾ ਕੇ ਤਾਣੀ ਤਣਿਆ ਕਰਦਾ। ਇੱਕ ਦਿਨ ਦੀ ਗੱਲ ਹੈ ਤੇ ਉਸ ਗੁੱਜਰ ਨੇ ਦਾਅਵਾ ਕਰਕੇ ਜੁਲਾਹੇ ਦੀ ਤਾਣੀ ਉੱਥੋਂ ਤਣਨੋਂ ਹਟਾ ਦਿੱਤਾ। ਜੁਲਾਹੇ ਨੇ ਜਾ ਕੇ ਕਿਹਾ, ਸਲਾਮਤ, ਮੈਂ ਤੁਹਾਨੂੰ ਪੱਗ ਬੜੀ ਬਰੀਕ ਬੁਣ ਕੇ ਦਿਆਂਗਾ, ਪਰ ਇਹ ਹੱਕ 'ਚ ਮੇਰੇ 'ਚ ਥਾਂ ਕਰ ਦਿਓ। ਕਹਿੰਦੇ ਚੰਗਾ ਕੋਈ ਨਹੀਂ, ਕਰ ਦਿਆਂਗੇ। ਗੁੱਜਰ ਨੇ ਕਿਹਾ ਵੀ ਬੈਠਕਾ ਭਾਵੇਂ ਨਾ ਦੇਣਾ ਪਵੇ, ਜਿਹੜਾ ਬੈਠਕਾ ਬੰਨ੍ਹਦੇ ਆ ਤੇ ਜੁਲਾਹਾ ਨਾ ਲੈ ਜਾਵੇ। ਜਾ ਕੇ ਕਹਿੰਦਾ ਲਓ ਜੀ ਆਹ ਬੈਠਕਾ ਸਾਂਭੋ। ਤੇ ਉਸ ਵੇਲੇ ਜੁਲਾਹਾ ਗਿਆ, ਜੀ ਮੇਰੀ ਪੱਗ। ਉਹ ਜਿਹੜਾ ਕੋਲੇ ਖੜਾ ਸੀ ਚਪੜਾਸੀ, ਉਹ ਕਹਿੰਦਾ ਤੇਰੀ ਪੱਗ ਨੂੰ ਬੈਠਕਾ ਖਾ ਗਿਆ, ਤੂੰ ਕੀ ਭਾਲਦਾ ਹੈ? ਇਸ ਪ੍ਰਕਾਰ ਸਾਧ ਸੰਗਤ ਜੀ ਮਹਾਰਾਜ ਕਹਿੰਦੇ ਹਨ,
ਵੱਢੀ ਲੈ ਕੇ ਹੱਕ ਗਵਾਏ।
ਜਿਹੜੇ ਵੱਢੀ ਲੈ ਕੇ ਹੱਕ ਜਿਹੜਾ ਨਿਆਂ ਨਾ ਸੱਚ ਦਾ, ਉਹਨੂੰ ਗਵਾ ਦਿਆ ਕਰਨਗੇ।
ਜੇ ਕੋ ਪੁੱਛੈ ਤਾਂ ਪੜ੍ਹ ਸੁਣਾਏ।
ਜੇ ਕੋਈ ਪੁੱਛਿਆ ਕਰੂ ਤਾਂ ਪੜ੍ਹ ਕੇ ਸੁਣਾ ਦਿਆ ਕਰਨਗੇ। ਜਿਸ ਪ੍ਰਕਾਰ ਤੇਲੀ ਜਿਹੜਾ ਸੀ, ਇਹਦਾ ਬੈਲ ਬੜਾ ਨਰੋਆ ਕੀਤਾ ਸੀ, ਖਲ ਵਗੈਰਾ ਖੁਆ ਖੁਆ ਕੇ, ਕਿਉਂਕਿ ਰੋਜ਼ ਜੋੜਨਾ ਹੋਇਆ, ਕੰਮ ਲੈਣਾ ਸੀ। ਤੇ ਜਿਹੜਾ ਕਾਜੀ ਸੀ ਉਹ ਵੱਢੀਆਂ ਖਾਣ ਤੇ ਸੀ, ਬਲਦ ਨੂੰ ਕੌਣ ਪੱਠੇ ਪਾਵੇ। ਇੱਕ ਦਿਨ ਦੀ ਗੱਲ ਹੈ, ਖੂਹ ਦੇ ਉੱਤੇ ਪਾਣੀ ਪੀਣ ਵਾਸਤੇ ਬੈਲ ਗਏ। ਜਦੋਂ ਬੈਲ ਪਾਣੀ ਪੀਣ ਵਾਸਤੇ ਖੂਹ 'ਤੇ ਗਏ ਤੇ ਤੇਲੀ ਦਾ ਬਲਦ ਨਰੋਆ ਸੀ, ਉਸ ਨੇ ਕਾਜੀ ਦਾ ਬਲਦ ਬੁੱਢਾ ਸੀ ਜਿਹੜਾ ਤੇ ਕਮਜ਼ੋਰ ਸੀ, ਉਹਨੂੰ ਢੁੱਡ ਮਾਰ ਕੇ ਥੱਲੇ ਸੁੱਟ ਦਿੱਤਾ। ਉਹ ਕਾਜੀ ਦੇ ਬਲਦ ਦੀ ਜਿਹੜੀ ਸੀ ਲੱਤ ਟੁੱਟ ਗਈ। ਤੇ ਉਸ ਵੇਲੇ ਤੇਲੀ ਨੇ ਕਿਹਾ ਵੀ ਕਾਜੀ ਦਾ ਬਲਦ ਸੀ, ਮਾੜੀ ਗੱਲ ਹੋਈ। ਜਾ ਕੇ ਕਹਿਣ ਲੱਗਾ, ਕਾਜੀ ਸਾਹਿਬ ਇੱਕ ਤੁਹਾਥੋਂ ਮਸਲਾ ਪੁੱਛਣਾ ਹੈ। ਕਹਿੰਦੇ ਦੱਸ ਬਈ। ਕਿ ਮਹਾਰਾਜ ਜੇ ਕਿਸੇ ਦਾ ਬਲਦ ਕੋਈ ਭਿੜ ਜਾਵੇ ਤੇ ਉਹਦੀ ਲੱਤ ਟੁੱਟ ਜਾਵੇ, ਕਹਿੰਦੇ ਪਸ਼ੂ ਕਿਹੜਾ ਸਿਖਾਇਆ ਹੁੰਦਾ, ਕੋਈ ਨਹੀਂ। ਇੰਨੇ ਚਿਰ ਨੂੰ ਕਾਜੀ ਦਾ ਮੁੰਡਾ ਰੋਂਦਾ ਆ ਗਿਆ, ਕਹਿੰਦੇ ਬਾਪੂ ਆਪਣੀ ਬਲਦ ਦੀ ਲੱਤ ਤੋੜਤੀ ਹੈ ਤੇਲੀ ਦੇ ਬਲਦ ਨੇ। ਕਹਿੰਦਾ ਲਿਆ ਮੋੜ, ਮੋੜ ਕੇ ਲਿਆ। ਤੇਲੀ ਗੱਲ ਸੁਣ ਬਈ ਤੇਲੀਆ, ਮੈਂ ਕਿਤਾਬ ਵੇਖੇ ਬਿਨਾਂ ਮਸਲਾ ਦੱਸਿਆ ਸੀ, ਲਿਆਓ ਮੁੰਡਿਆ ਲਾਲ ਕਿਤਾਬ ਅੰਦਰੋਂ। ਲਾਲ ਕਿਤਾਬ ਲਿਆ, ਕਹਿੰਦਾ ਲਾਲ ਕਿਤਾਬ ਬਖਾਨੇ ਇਉਂ, ਤੇਲੀ ਬੈਲ ਭਿੜਾਇਆ ਕਿਉਂ, ਖਲ ਖੁਆ ਕੀਆ ਮੁਸ਼ਟੰਡ, ਬੈਲ ਕਾ ਬੈਲ 50 ਰੁਪਏ ਡੰਡ। 50 ਰੁਪਏ ਨਾਲੇ ਲੈ ਲਏ, ਨਾਲੇ ਬਲਦ ਸਾਂ ਬਲਦ ਲੈ ਲਿਆ। ਇਸ ਪ੍ਰਕਾਰ ਜੇ ਕੋਈ ਪੁੱਛੇ ਲਾਲ ਕਿਤਾਬ ਨੂੰ ਪੜ੍ਹ ਕੇ ਵੀ ਕਾਨੂੰਨ ਐ ਕਹਿੰਦਾ ਹੈ, ਇਉਂ ਸੁਣਾਉਂਦੇ ਐ। ਇਸ ਪ੍ਰਕਾਰ ਠੱਗੀ ਮਾਰਦੇ ਹਨ ਇਹ ਲੋਕ।
ਤੁਰਕ ਮੰਤਰ ਕੰਨ ਹਿਰਦੈ ਸਮਾਹੇ।
ਤੁਰਕਾਂ ਦਾ ਜਿਹੜਾ ਮੰਤਰ ਹੈ ਕੰਨ ਦੁਆਰਾ ਸੁਣ ਸੁਣ ਕੇ ਹਿਰਦੇ 'ਚ ਇਹਨਾਂ ਦੇ ਵਸ ਜਾਇਆ ਕਰੇਗਾ। ਹਰ ਵਕਤ ਤੁਰਕਾਂ ਵਰਗਾ ਹੀ ਪਹਿਰਾਵਾ, ਤੁਰਕਾਂ ਵਾਲੀ ਕਰਤੂਤ, ਉਹੀ ਸੁਭਾਅ ਸਾਰਿਆਂ ਦਾ ਹੋ ਜਾਏਗਾ। ਆਹ ਪਾਕਿਸਤਾਨ ਨਾਲ ਜਿਹੜੇ ਕਰਦੇ ਆ ਬਲੈਕ ਮਾਰ, ਉਹਨਾਂ ਦਾ ਇਹੋ ਇੱਕੋ ਹੀ ਹੈ, ਸਭ ਬਣੇ ਪਏ, ਕੋਈ ਫਰਕ ਫੁਰਕ ਕੋਈ ਨਹੀਂ ਹੈ।
ਲੋਕ ਮੁਹਾਵਹਿ ਚਾੜੀ ਖਾਹੇ।
ਅਤੇ ਲੋਕਾਂ ਦੇ ਤਾਂ ਹੀ ਮੁਹਾਵਾ ਲੁਟਾਇਆ ਕਰਨਗੇ ਗੌਰਮੈਂਟ ਤੋਂ, ਚੁਗਲੀਆਂ ਖਾ ਖਾ ਕੇ ਕੋਈ ਹਿੱਸਾ ਆਪ ਵੀ ਲੈ ਲਿਆ ਕਰਨਗੇ।
ਚੌਕਾ ਦੇ ਕੈ ਸੁੱਚਾ ਹੋਏ।
ਅਤੇ ਚੌਂਕਾ ਦੇ ਕੇ ਸੁੱਚਾ ਹੋਣ ਵਾਲੇ ਹਿੰਦੂ ਮੰਨੇ ਨਾ ਆਪਣੇ ਆਪ ਨੂੰ।
ਐਸਾ ਹਿੰਦੂ ਵੇਖੋ ਕੋਏ।
ਹਿੰਦੂ ਵੀ ਸਾਰੇ ਸਣਗੁਦੜੇ ਹੋ ਜਾਣਗੇ, ਵਿੱਚੇ ਭ੍ਰਿਸ਼ਟ ਹੋ ਜਾਣਗੇ, ਨਾ ਮੁਸਲਾ, ਨਾ ਕੋਈ ਚੂੜਾ, ਨਾ ਕੋਈ ਚਮਿਆਰ ਦਾ ਪਰਹੇਜ਼ ਨਹੀਂ ਰੱਖਣਗੇ, ਕਹਿਣਗੇ ਸਾਨੂੰ ਪਤਾ ਹੀ ਹੋਣ ਲੱਗਾ ਹੈ। ਇਸ ਪ੍ਰਕਾਰ ਇਹੋ ਜਿਹਾ ਹਿੰਦੂ ਚੌਂਕਾ ਦੇ ਕੇ ਸੁੱਚਾ ਹੋਣ ਵਾਲਾ ਕੋਈ ਵੇਖੋਗੇ ਸਾਰੇ ਉਸੇ ਤਰ੍ਹਾਂ ਹੀ। ਜੇ ਮੁਸਲਮਾਨ ਲੋਟੇ ਨਾਲ ਉਸੇ ਨਾਲ ਉਜੂ ਕਰਦੇ ਹੋਏ ਨਾ ਜੰਗਲ ਵਾਲੇ ਹੱਥ ਧੋ ਲੈਂਦੇ ਹੈ, ਇਹੋ ਜਿਹੇ ਸਾਰੇ ਹੋ ਜਾਣਗੇ, ਵਿਗੜ ਜਾਣਗੇ।
ਜੋਗੀ ਗਿਰਹੀ ਜਟਾ ਵਿਭੂਤ।
ਅਤੇ ਜੋਗੀ ਜਿਹੜੇ ਗ੍ਰਸਤੀ ਹੋਇਆ ਕਰਨਗੇ, ਜਿਹੜੇ ਬੜੇ ਭਾਟੜਿਆਂ ਦੀ ਹਾਲਤ ਵੇਖਿਆ ਕਰੋ, ਬੜੇ ਜਟਾਂ ਸਿਰ 'ਤੇ ਰੱਖੀਆਂ ਹੋਈਆਂ, ਸਿਰ 'ਤੇ ਸਵਾਹ ਮਲੀ ਹੋਈ ਹੈ, ਸਰੀਰ 'ਤੇ ਹੋਇਆ ਕਰੇਗੀ, ਉਤੋਂ ਜੋਗੀ ਬਣੇ ਹੋਇਆ ਕਰਨਗੇ
ਆਗੈ ਪਾਛੈ ਰੋਵਹਿ ਪੂਤ।
ਤੇ ਅੱਗੇ ਪਿੱਛੇ ਨਿਆਣੇ ਰੋਂਦੇ ਫਿਰਿਆ ਕਰਨਗੇ, ਇਹੋ ਜਿਹੇ ਜੋਗੀ ਬਣਿਆ ਕਰਨਗੇ। ਕਲਯੁਗ ਦੇ ਜੋਗੀਆਂ ਦੀ ਹਾਲਤ ਹੋਵੇਗੀ।
ਜੋਗ ਨਾ ਪਾਇਆ ਜੁਗਤ ਗਵਾਈ।
ਮਹਾਰਾਜ ਕਹਿੰਦੇ ਭਾਈ ਜੋਗ ਤਾਂ ਉਹਨਾਂ ਨੂੰ ਪਾਇਆ ਹੀ ਨਹੀਂ ਪਰਮੇਸ਼ਰ ਜੁੜਨ ਦਾ, ਉਹਨਾਂ ਨੂੰ ਜੁਗਤ ਜਿਹੜੀ ਸੀ ਜੋਗ ਦਾ ਤਰੀਕਾ ਉਹ ਗਵਾ ਹੀ ਲਿਆ, ਮੇਟ ਹੀ ਲਿਆ ਹੈ।
ਕਿਤ ਕਾਰਨ
ਜਦ ਬਿਨ ਕਾਹੇ ਜੁਗਤ ਕਿਵੇਂ ਹੋਈ? ਹਾਂਜੀ,
ਕਿਤ ਕਾਰਨ ਸਿਰ ਛਾਈ ਪਾਈ।
ਇਹ ਕਾਹਦੇ ਵਾਸਤੇ ਮਹਾਰਾਜ ਕਹਿੰਦੇ ਸਿਰ 'ਚ ਉਹਨਾਂ ਨੂੰ ਸੁਆਹ ਪਾਈ ਸੀ, ਜੋਗੀ ਬਣੇ ਸੀ, ਜੋ ਜੋਗ 'ਚ ਜੁੜੇ ਹੀ ਨਹੀਂ ਹਨ, ਇਹ ਨਿਸਫਲ ਹੈ ਉਹਨਾਂ ਦਾ ਜੋਗ ਕਮਾਇਆ ਹੋਇਆ।
ਨਾਨਕ ਕਲ ਕਾ ਇਹੋ ਪਰਵਾਣ।
ਸਤਿਗੁਰੂ ਜੀ ਕਹਿੰਦੇ ਹੇ ਸਿੱਧੋ ਸੁਣੋ, ਕਲਯੁਗ 'ਚ ਇਹ ਗੱਲਾਂ ਪ੍ਰਮਾਣਿਕ ਹੋ ਜਾਣਗੀਆਂ ਜਿਹੜੀਆਂ ਤੁਹਾਨੂੰ ਅਸੀਂ ਦੱਸੀਆਂ ਹਨ।
ਆਪੇ ਆਖਣ ਆਪੇ ਜਾਣ।
ਆਪ ਹੀ ਸਵਾਲ ਕਰਿਆ ਕਰਨਗੇ ਦੂਏ ਦੇ ਆਦਮੀ ਦੀ ਸੋਭਾ ਘਟਾਉਣ ਵਾਸਤੇ, ਤੇ ਜਦੋਂ ਉਹਨੂੰ ਆਇਆ ਨਾ ਕਰੂ, ਕਹਿੰਦਾ ਇਹ ਤਾਂ ਮੈਂ ਜੇ ਦੱਸਿਆ ਗੁਰੂ, ਕਹਿੰਦਾ ਮੈਂ ਇਹ ਤਾਂ ਅੱਗੇ ਹੀ ਜਾਣਦਾ। ਇਸ ਪ੍ਰਕਾਰ ਕਰਿਆ ਕਰਨਗੇ। ਅਤੇ ਆਪੇ ਆਖਣ ਆਪੇ ਹੀ ਦੋ ਚਾਰ ਆਦਮੀ ਨੂੰ ਸਿਖਾ ਕੇ ਲੈ ਵੀ ਆਪਾਂ ਮਤਾ ਪਾਸ ਕਰਨਾ, ਉਹ ਪੇਸ਼ ਕਰ ਦਿਆ ਕਰਨਗੇ। ਦੂਆ ਕਹਿੰਦੇ ਕਰੋ ਮੈਂ ਤਈਦ ਕਰਦਾ, ਤੀਜਾ ਕਹੂ ਤੀਦ ਦੀ ਮਜੀਦ ਕਰਦਾ ਮੈਂ, ਇਉਂ ਆਪ ਹੀ ਤਿੰਨ ਚਾਰ ਰਲ ਕੇ ਕਰ ਲਿਆ ਕਰਨਗੇ। ਇਸ ਪ੍ਰਕਾਰ ਆਪ ਹੀ ਆਖ ਲਿਆ ਕਰਨਗੇ, ਆਪ ਹੀ ਜਾਣ ਲਿਆ ਕਰਨਗੇ। ਇਹੀ ਜਿਹੀ ਦੁਨੀਆ ਠੱਗੀ ਮਾਰਿਆ ਕਰੇਗੀ।
ਮਹੱਲਾ ਪਹਿਲਾ। ਹਿੰਦੂ ਕੈ ਘਰ ਹਿੰਦੂ ਆਵੈ।
ਹੋਰ ਸੁਣੋ, ਕਹਿੰਦੇ ਹਿੰਦੂ ਜਿਹੜੇ ਲੋਕ ਆਪਣੇ ਆਪ ਨੂੰ ਧਰਮੀ ਕਹਾਉਂਦੇ ਆ, ਛਤਰੀ, ਉਹਨਾਂ ਦੇ ਘਰ 'ਚ ਹਿੰਦੂ ਕੌਣ, ਬ੍ਰਾਹਮਣ ਆਇਆ ਕਰਨਗੇ।
ਸੂਤ ਜਨੇਊ ਪੜ ਗਲ ਪਾਵੈ।
ਇਹ ਤਾਗੇ ਨੂੰ ਵੱਟ ਕਰਕੇ 9 ਅੱਗਰ ਦਾ ਸੂਤ ਹੁੰਦਾ ਹੈ। ਇਸ ਪ੍ਰਕਾਰ ਸਾਧ ਸੰਗਤ 9-9 ਤੰਦਾਂ ਦਾ ਇੱਕ ਡੋਰ ਬਣਾ ਕਰਕੇ 3 ਡੋਰਾਂ ਪਾ ਦਿੰਦੇ ਹਨਗੇ। ਇਉਂ ਜਨੇਊ ਪੜ੍ਹ ਕੇ ਗਾਇਤਰੀ ਮੰਤਰ ਨੂੰ ਉਸ ਸੂਤ ਦਾ ਜਨੇਊ ਬਣਾ ਕਰਕੇ ਪਾ ਕੇ ਛਤਰੀ ਦੇ ਪਾ ਦਿਆ ਕਰਨਗੇ ਬ੍ਰਾਹਮਣ ਲੋਕ।
ਸੂਤ ਪਾਏ ਕਰੇ ਬੁਰਿਆਈ।
ਦੱਸੋ ਮਹਾਰਾਜ ਕਹਿੰਦੇ ਜੇ ਜਨੇਊ ਪਾ ਲਿਆ ਤੇ ਬੁਰੇ ਕੰਮ ਨਾ ਛੁੱਟੇ, ਮਾਸ ਨਾ ਛੁੱਟਿਆ, ਸ਼ਰਾਬ ਨਾ ਛੁੱਟਿਆ, ਚੋਰੀ ਨਾ ਛੁੱਟੀ, ਜਾਰੀ ਨਾ ਛੁੱਟੀ, ਜਨੇਊ ਪਾਏ ਦਾ ਕੀ ਫਾਇਦਾ ਹੋਇਆ? ਇਸ ਕਰਕੇ ਮਹਾਰਾਜ ਕਹਿੰਦੇ ਜਨੇਊ ਪਾ ਕੇ ਕਰਨਗੇ ਬੁਰਿਆਈਆਂ ਹੀ।
ਨਾਤਾ ਧੋਤਾ ਥਾਏ ਨਾ ਪਾਈ।
ਉਹਦਾ ਜਿਹੜਾ ਤੀਰਥਾਂ ਤੇ ਨਹਾਉਣਾ ਹੈ ਤੇ ਬਸਤਰਾਂ ਨੂੰ ਧੋਣਾ, ਕੋਈ ਲੇਖੇ ਤਾਂ ਨਹੀਂ ਪੈਣਾ, ਥਾਂ 'ਚ ਨਹੀਂ ਪੈਣਾ। ਨਾਤਾ ਨੇਤੀ ਕੀਤੀ ਹੋਈ, ਧੋਤੀ ਨੇਤੀ ਧੋਤੀ ਬਸਤੀ ਆਦਿ ਕੀਤੀ ਹੋਈ, ਆਂਦਰਾਂ ਕੰਨ ਧੋਣਾ, ਇਹ ਲੇਖੇ 'ਚ ਨਹੀਂ ਪਵੇਗਾ।
ਮੁਸਲਮਾਨ ਕਰੇ ਵਡਿਆਈ।
ਜਿਹੜੇ ਮੁਸਲਮਾਨ ਉਹ ਆਪਦੇ ਮਜ਼ਹਬ ਦੀ ਵਡਿਆਈ ਕਰਦੇ ਰਿਹਾ ਕਰਨਗੇ ਹਰ ਵਕਤ, ਇਹੀ ਜਿਹੀ ਹਾਲਤ ਹੋਵੇਗੀ।
ਬਿਨ ਗੁਰ ਪੀਰੈ ਕੋ ਥਾਏ ਨਾ ਪਾਈ।
ਮਹਾਰਾਜ ਸਾਹਿਬ ਕਹਿੰਦੇ ਐਵੇਂ ਰੱਬ ਬਣੇ ਫਿਰਿਆ ਕਰਨਗੇ। ਗੁਰੂ ਨਾਨਕ ਸਾਹਿਬ ਗੁਰੂ ਹਨ, ਪੀਰ ਮੁਸਲਮਾਨ ਯਾਹਰ ਪੀਰ ਜਗਤ ਗੁਰ ਬਾਬਾ ਆਪਣੇ ਗੁਰੂ ਨੂੰ ਨਹੀਂ ਮੰਨਿਆ ਕਰਨਗੇ, ਪੀਰ ਨੂੰ ਨਹੀਂ ਮੰਨਿਆ ਕਰਨਗੇ, ਦਰਗਾਹ 'ਚ ਕੋਈ ਥਾਂ ਨਹੀਂ ਪਾਵੇਗਾ। ਇਹ ਜਿਹੇ ਬੇਧਰਮੇ ਸਾਰੇ ਹੋ ਜਾਣਗੇ ਮੁਸਲਮਾਨ ਵੀ।
ਰਾਹ ਦਸਾਏ ਉਥੈ ਕੋ ਜਾਏ।
ਅਤੇ ਰਾਹ ਜਿੱਥੋਂ ਪੁੱਛੀਦਾ ਹੈ ਦਸਾਉਣ ਪੁੱਛਣ ਵਾਸਤੇ, ਉੱਥੇ ਸਤਸੰਗਤ ਵੀ ਤਾਂ ਕੋਈ ਜਾਇਆ ਕਰੇਗਾ।
ਕਰਨੀ ਬਾਝੋ ਭਿਸਤ ਨਾ ਪਾਏ।
ਰਾਹ ਨੂੰ ਪੁੱਛ ਕਰਕੇ ਭਾਵ ਭਗਤੀ ਦੇ ਨੂੰ ਸੱਚਖੰਡ ਤਾਂ ਕੋਈ ਜਾਇਆ ਕਰੇਗਾ।
ਕਰਨੀ ਬਾਝੋ ਭਿਸਤ ਨਾ ਪਾਏ।
ਜਿੰਨਾ ਚਿਰ ਕੋਈ ਭਗਤੀ ਨਹੀਂ ਕਰੇਗਾ ਭਾਈ, ਉਹ ਭਿਸ਼ਤ ਬਕੁੰਠ ਦੀ ਪ੍ਰਾਪਤੀ, ਸਵਰਗ ਦੀ ਪ੍ਰਾਪਤੀ ਨਹੀਂ ਪਾ ਸਕੇਗਾ ਕੋਈ ਵੀ, ਚਾਹੇ ਮੁਸਲਮਾਨ ਹੈ ਚਾਹੇ ਹਿੰਦੂ ਹੈ।
ਜੋਗੀ ਕੈ ਘਰ ਜੁਗਤ ਦਸਾਈ।
ਜਦੋਂ ਪਤਾ ਲੱਗਾ ਕਿ ਜੋਗੀਆਂ ਦੇ ਘਰ ਵਿੱਚ ਰੱਬ ਦੇ ਮਿਲਣ ਦੀ ਜੁਗਤੀ ਦਸਾਈ ਪੁੱਛੀ ਦੀ ਹੈ, ਜੋਗ ਦੀ ਪ੍ਰਾਪਤੀ ਹੁੰਦੀ ਹੈ।
ਤਿਤ ਕਾਰਨ ਕੰਨ ਮੁੰਦਰਾ ਪਾਈ।
ਇਸ ਵਾਸਤੇ ਕੰਨਾਂ 'ਚ ਮੁੰਦਰਾਂ ਪਾਈ ਫਿਰਦੇ ਆ, ਰਾਜ ਛੱਡ ਕੇ ਜੋਗੀ ਬਣ ਜਾਂਦੇ ਹਨ।
ਮੁੰਦਰਾ ਪਾਏ ਫਿਰੈ ਸੰਸਾਰ।
ਤੇ ਮੁੰਦਰਾ ਪਾ ਪਾ ਕੇ ਦੁਨੀਆ 'ਚ ਟੁਕੜੇ ਮੰਗਦਾ ਫਿਰਦਾ ਹੈ, ਦੁਨੀਆ ਦੇ ਨਿੰਦਿਆ ਚੁਗਲੀ ਫਲਾਨਾ ਆਹ ਬੋਲਦਾ, ਆਹ ਭਾਖਿਆ ਬੋਲਦਾ, ਫਿਰਦੇ ਸੰਸਾਰ 'ਚ ਹੀ ਹੈ।
ਜਿੱਥੈ ਕਿੱਥੈ ਸਿਰਜਣਹਾਰ।
ਜਿੱਥੇ ਕਿੱਥੇ ਗੱਲਾਂ ਦੇ ਰਚਣ ਵਾਲੇ ਬਣੇ ਬੈਠੇ ਹੈ, ਮੁਕਤ ਹੋਣ ਵਾਲਾ ਦੇ ਜਿੱਥੇ ਕਿੱਥੇ ਕਹਿੰਦੇ ਅਲਾਖੋ ਅਲਾਖੋ ਸਿਰਜਣਹਾਰ, ਤੇ ਆਪ ਸਿਰਜਣਹਾਰ ਤੋਂ ਬੇਮੁਖ ਹੈ।
ਜੇਤੇ ਜੀਅ ਤੇਤੇ ਵਾਟਾਊ।
ਹੇ ਭਾਈ, ਜਿੰਨੇ ਜੀ ਹਨ ਸਾਰੇ ਬਟਾਊ ਰਾਹੀ ਹਨਗੇ ਤਾਂ ਸੰਸਾਰ ਦੇ ਅੰਦਰ।
ਚੀਰੀ ਆਈ ਢਿੱਲ ਨਾ ਕਾਊ।
ਜਦੋਂ ਕਾਲ ਰੂਪੀ ਚੀਰੀ ਚਿੱਠੀ ਆ ਗਈ, ਕਿਸੇ ਨੂੰ ਵੀ ਢਿੱਲ ਨਹੀਂ ਕਰਨੀ ਪਊ, ਸਾਰਿਆਂ ਨੂੰ ਇੱਥੋਂ ਦੁਨੀਆ ਚੋਂ ਕੂਚ ਕਰਕੇ ਜਾਣਾ ਪਵੇਗਾ।
ਏਥੈ ਜਾਣੈ ਸੋ ਜਾਏ ਸਿਆਣੈ।
ਜਿਹੜਾ ਇੱਥੇ ਸਾਧ ਸੰਗਤ ਦੁਆਰਾ ਗੁਰਾਂ ਦੇ ਉਪਦੇਸ਼ ਨੂੰ ਜਾਣੇਗਾ, ਉਹ ਜਾ ਦਰਗਾਹ ਵਿੱਚ ਜਾ ਕੇ ਸਿਆਣਿਆ ਜਾਵੇਗਾ ਕਿ ਇਸ ਨੇ ਗੁਰਮਤਿ ਧਾਰਨ ਕੀਤੀ ਹੈ, ਇਸ ਨੇ ਗੁਰੂ ਦੇ ਉਪਦੇਸ਼ ਨੂੰ ਧਾਰਿਆ ਹੈ। ਉਹ ਇੱਥੇ ਜਿਹੜਾ ਸਰੂਪ ਨੂੰ ਜਾਣੇਗਾ, ਉਹ ਜਾ ਬਕੁੰਠ ਵਿੱਚ ਜਾ ਕੇ ਵੀ ਸਿਆਣਿਆ ਜਾਵੇ ਕਿ ਠੀਕ ਇਹਦੇ ਅੰਦਰ ਧਾਰਮਿਕ ਚਿੰਨ੍ਹ ਹਨ, ਇਹਦੇ ਅੰਦਰ ਗੁਰੂ ਦਾ ਉਪਦੇਸ਼ ਵਸਿਆ ਹੋਇਆ ਹੈ।
ਹੋਰ ਫੱਕੜ ਹਿੰਦੂ ਮੁਸਲਮਾਨੈ,
ਹੋਰ ਭਾਈ ਚਾਹੇ ਹਿੰਦੂ ਕਹਾਵੇ ਕੋਈ ਆਪ ਨੂੰ, ਚਾਹੇ ਮੁਸਲਮਾਨ ਕਹਾਵੇ, ਸਾਰੇ ਫਕੜ ਖਰਾਬ ਹੀ ਹਨ, ਖੁਆਰ ਹੀ ਹੁੰਦੇ ਫਿਰਦੇ। ਹਿੰਦੂ ਵੀ ਕਹਾਉਣ ਵਾਲੇ, ਮੁਸਲਮਾਨ ਕਹਾਉਣ ਵਾਲੇ ਵੀ ਫਕੜ ਪਕੜੇ ਜਾਣਗੇ ਉਹ, ਚਾਹੇ ਹਿੰਦੂ ਹੈ ਚਾਹੇ ਮੁਸਲਮਾਨ ਹੈ, ਉਹ ਦਰਗਾਹ ਵਿੱਚ ਕੈਦੀ ਕੀਤੇ ਜਾਣਗੇ। ਐਸੇ
ਸਭਨਾ ਕਾ ਦਰ ਲੇਖਾ ਹੋਏ।
ਸਭਨਾਂ ਦਾ ਵਾਹਿਗੁਰੂ ਦਰਗਾਹ 'ਚ ਹਿਸਾਬ ਕਿਤਾਬ ਹੋਵੇਗਾ।
ਕਰਨੀ ਬਾਝੋਂ ਤਰੈ ਨਾ ਕੋਏ,
ਜਿਨ ਬੰਦਗੀ ਨਹੀਂ ਕੀਤੀ, ਭਗਤੀ ਨਹੀਂ ਕੀਤੀ, ਕੋਈ ਚਾਹੇ ਹਿੰਦੂ ਹੈ ਚਾਹੇ ਮੁਸਲਮਾਨ ਹੈ, ਕੋਈ ਵੀ ਤਰੇਗਾ ਨਹੀਂ, ਮੁਕਤ ਨਹੀਂ ਹੋ ਸਕੇਗਾ।
ਸੱਚੋ ਸੱਚ ਵਖਾਣੈ ਕੋਏ।
ਜਿਹੜਾ ਕੋਈ ਸੱਚੇ ਗੁਰਾਂ ਦੇ ਉਪਦੇਸ਼ ਦਾ ਸਰਵਣ ਕਰਕੇ, ਸੱਚੇ ਦਾ ਮੰਨਣ ਕਰਕੇ, ਸੱਚ ਦਾ ਵਿਖਿਆਨ ਕਰੇਗਾ, ਕਮਾਈ ਕਰੇਗਾ,
ਨਾਨਕ ਅੱਗੇ ਪੁੱਛ ਨਾ ਹੋਏ।
ਉਹਨਾਂ ਨੂੰ ਦਰਗਾਹ 'ਚ ਪੁੱਛ ਗਿੱਛ ਨਹੀਂ ਹੋਵੇਗੀ, ਉਹ ਮੁਕਤ ਹੋ ਜਾਣਗੇ। ਗੁਰੂ ਸਾਹਿਬ ਜੀ ਕਹਿੰਦੇ ਹਨ।
ਪੌੜੀ ਹਰ ਕਾ ਮੰਦਰ ਆਖੀਐ,
ਇਹ ਮਹਾਰਾਜ ਸਾਹਿਬ ਜੀ ਨੇ ਸਿੱਧਾਂ ਦੇ ਨਾਲ ਚਰਚਾ ਕਰਦਿਆਂ ਉਹਨੂੰ ਉੱਤਰ ਦਿੱਤੇ ਹਨ। ਹਾਂਜੀ,
ਹਰ ਕਾ ਮੰਦਰ ਆਖੀਐ।
ਹੇ ਭਾਈ, ਇਹ ਸੰਸਾਰ ਹਰੀ ਦਾ ਮੰਦਰ ਕਹੀਦਾ ਹੈ, ਸਤਸੰਗਤ ਵੀ ਹਰੀ ਦਾ ਮੰਦਰ ਕਹੀਦਾ ਹੈ, ਮਨੁੱਖਾ ਦੇਹ ਵੀ ਹਰੀ ਦਾ ਮੰਦਰ ਕਹੀਦਾ ਹੈ।
ਕਾਇਆ ਕੋਟ ਗੜ
ਇਹ ਕਾਇਆ ਵਿੱਚੋਂ ਕਿਲੇ ਹੈ ਜਿੰਨੇ ਸਾਰੇ, ਗੜ੍ਹ ਆਕੀ ਸਥਾਨ 84 ਲੱਖ ਦੀਆਂ ਜੂਨਾਂ, ਸਾਰਿਆਂ ਵਿੱਚੋਂ ਇਹ ਦੇਹ ਰੂਪੀ ਜਿਹੜੀ ਕਾਇਆ ਨਾ ਕੋਟ ਕਿਲੇ ਦੀ ਨਹੀਂ ਗੜ੍ਹ ਘੜੀ ਹੈ ਮਹਾਰਾਜ ਸਾਹਿਬ ਨੇ। ਇਹਦੇ 'ਚ ਕਾਇਆ ਦੇਹ ਦੇ ਅੰਦਰ ਬੁੱਧ ਰੂਪੀ ਕਾਇਆ ਹੈ, ਇਹ ਇੱਕ ਕਿਲਾ ਬਣਿਆ ਹੋਇਆ ਹੈ ਅਤੇ ਗੜ੍ਹ ਕਿਲੇ ਦੀ ਨਿਆਈ ਆਕੀ ਸਥਾਨ ਮਨ ਬਣਿਆ ਹੋਇਆ ਹੈ। ਇੱਕ ਕੋਟ ਜਿਹੜਾ ਸੰਸਾਰ ਹੈ, ਇਹਦੇ 'ਚ ਕਾਇਆ ਨੂੰ ਘੜਨਾ ਕੀਤਾ ਪਰਮੇਸ਼ਵਰ ਨੇ, ਜਾਂ ਕਾਇਆ ਕੋਟ ਗੜ੍ਹ, ਇਹ ਸੰਸਾਰ ਰੂਪੀ ਜੋ ਕਿਲਾ ਹੈ, ਇਸ ਦੇ ਅੰਦਰ ਕਾਇਆ 84 ਲੱਖ ਜੂਨ ਦੀਆਂ ਕੋਟ ਦੀ ਨਿਆਈ ਹੈ ਤੇ ਮਨੁੱਖਾ ਦੇ ਜਿਹੜੀ ਹੈ ਕਾਇਆ ਪਰਮੇਸ਼ਰ ਦੀ ਪ੍ਰਾਪਤੀ ਹਰਮੰਦਰ ਬਣਿਆ ਹੋਇਆ ਹੈ, ਹਰੀ ਦੀ ਪ੍ਰਾਪਤੀ ਵਾਲਾ।
ਅੰਦਰ ਲਾਲ ਜਵੇਹਰੀ।
ਇਹਦੇ ਅੰਦਰ ਲਾਲ ਪ੍ਰੇਮ ਹੈ, ਜਵਾਹਰਾਤ ਗਿਆਨ ਹੈ।
ਗੁਰਮੁਖ ਹਰ ਨਾਮ ਪੜ,
ਗੁਰਮੁਖਾਂ ਨੂੰ ਪ੍ਰਾਪਤ ਕੀਤਾ ਜਿਹੜੇ ਹਰੀ ਦੇ ਨਾਮ ਦੀ ਪੜ੍ਹਾਈ ਨੂੰ ਪੜ੍ਹਦੇ ਹਨ।
ਹਰ ਕਾ ਮੰਦਰ ਸਰੀਰ ਅਤ ਸੋਹਣਾ।
ਇਹ ਭਾਈ ਹਰੀ ਦਾ ਮੰਦਰ ਮਨੁੱਖਾ ਜਨਮ ਦੇ ਹੈ, ਸਰੀਰ ਅਤਿਅੰਤ ਸੋਭਨੀ ਗੁਣਾਂ ਵਾਲਾ ਜਿਨ੍ਹਾਂ ਦਾ, ਜਿਨ੍ਹਾਂ ਨੂੰ ਪਰਮੇਸ਼ਰ ਦੇ ਨਾਮ ਨੂੰ ਹਰੀ ਨੂੰ ਦ੍ਰਿੜ ਕੀਤਾ, ਪੱਕਾ ਕਰਕੇ ਵਸਾਇਆ ਹੈ।
ਹਰ ਹਰ ਨਾਮ ਦ੍ਰਿੜ, ਮਨਮੁਖ ਆਪ ਖੁਆਇਨ।
ਜਿਹੜੇ ਮਨਮੁਖਾ ਉਹਨਾਂ ਨੇ ਆਪਣੇ ਆਪ ਨੂੰ ਖੁਆ ਲਿਆ, ਭੁਲਾ ਲਿਆ ਹੈ ਵਾਹਿਗੁਰੂ ਦੇ ਸਰੂਪ ਵੱਲੋਂ।
ਮਾਇਆ ਮੋਹ ਨਿਤ ਕੜ,
ਨਿਤਾ ਪ੍ਰਤੀ ਮਾਇਆ ਦੇ ਮੋਹ 'ਚ ਬੱਝੇ ਰਹਿੰਦੇ ਆ, ਕੜ ਝੁਰਦੇ ਰਹਿੰਦੇ ਹਨ ਹਰ ਵਕਤ।
ਸਭਨਾ ਸਾਹਿਬ ਏਕ ਹੈ,
ਹੇ ਭਾਈ, ਸਾਰਿਆਂ ਦਾ ਮਾਲਕ ਤਾਂ ਇੱਕ ਅਕਾਲ ਪੁਰਖ ਹੀ ਹੈ।
ਪੂਰੈ ਭਾਗ ਪਾਇਆ ਜਾਈ।
ਜਿਨ੍ਹਾਂ ਦੇ ਪੂਰੇ ਭਾਗ ਹੈ, ਨਿਸ਼ਕਾਮ ਕਰਮ ਕੀਤੇ ਆ ਪੂਰਬਲੇ ਜਨਮਾਂ 'ਚ, ਉਹਨਾਂ ਤੋਂ ਵਾਹਿਗੁਰੂ ਦੇ ਸਰੂਪ ਨੂੰ ਪਾਇਆ ਜਾਂਦਾ ਇਸ ਮਨੁੱਖਾ ਜਨਮ 'ਚ ਆ ਕੇ।
ਵਾਹ ਵਾਹ ਸੱਚੇ ਪਾਤਸ਼ਾਹ,
ਇਸ ਪ੍ਰਕਾਰ ਉਹ ਜਪਦੇ ਰਹਿੰਦੇ ਨੇ, ਵਾਹ ਅਚਰਜ ਹੈ ਤੂੰ, ਵਾਹ ਬਸਮਾਦ ਰੂਪ ਹੈ ਸੱਚੇ ਪਾਤਸ਼ਾਹ, ਤੂੰ ਆਪ ਸੱਚਾ ਹੈ, ਤੇਰੀ ਨਾਈ ਮਹਿਮਾ ਜਿਹੜੀ ਹੈ ਉਹ ਵੀ ਸੱਚੀ ਹੈ ਹੇ ਪਰਮੇਸ਼ਰ।
ਤੂੰ ਸੱਚੀ ਨਾਈ। ਸਭਨਾ ਸਾਹਿਬ ਏਕ ਹੈ, ਪੂਰੈ ਭਾਗ ਪਾਇਆ ਜਾਈ। ਵਾਹ ਵਾਹ ਸੱਚੇ ਪਾਤਸ਼ਾਹ, ਤੂੰ ਸੱਚੀ ਨਾਈ।
ਪਾਤਸ਼ਾਹ ਤੂੰ ਸੱਚੀ ਨਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।